ਜੇ ਗੱਲ ਕਰੀਏ ਕਿ ਇਨਸਾਨ ਅਤੇ ਸ਼ੈਤਾਨ ਵਿੱਚ ਕੀ ਫਰਕ ਹੈ, ਕੋਈ ਜ਼ਿਆਦਾ ਫਰਕ ਨਹੀਂ, ਕਿਉਂਕਿ ਸ਼ੈਤਾਨ ਵੀ ਬੰਦੇ ਦੇ ਅੰਦਰ ਹੈ ਤੇ ਇੱਕ ਚੰਗਾ ਇਨਸਾਨ ਵੀ ਬੰਦੇ ਦੇ ਅੰਦਰ ਹੈ। ਪਰ ਸਮਾਂ ਅਤੇ ਹਾਲਾਤ ਬੰਦੇ ਨੂੰ ਚੰਗਾ ਇਨਸਾਨ ਤੇ ਸ਼ੈਤਾਨ ਬਣਾ ਦਿੰਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਪੜ੍ਹਿਆ ਲਿਖਿਆ ਮੁੰਡਾ ਸ਼ੈਤਾਨ ਬਣ ਜਾਂਦਾ ਹੈ। ਇੱਕ ਚੰਗਾ ਦੇਖਣ ਨੂੰ, ਕੰਮ ਕਰਨ ਨੂੰ ਜੋ ਬੜਾ ਵਧੀਆ ਸੀ, ਉਹ ਸ਼ੈਤਾਨ ਬਣ ਜਾਂਦਾ ਹੈ। ਪਰ ਕਿਸੇ ਨੂੰ ਵੀ ਇਹ ਗੱਲ ਹਾਜ਼ਮ ਨਹੀਂ ਹੋ ਰਹੀ ਸੀ ਕਿ ਇਹ ਬੰਦਾ ਐਦਾਂ ਕਰ ਸਕਦਾ ਹੈ। ਤੇ ਫਿਰ ਜਦੋਂ ਬੰਦਾ ਸ਼ੈਤਾਨ ਬਣਦਾ ਹੈ ਤਾਂ ਉਹ ਪੰਜ ਕਤਲ ਕਰਦਾ ਹੈ, ਇੱਕ ਬਲਾਤਕਾਰ ਕਰਦਾ ਹੈ। ਤੇ ਜਦੋਂ ਫਿਰ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਕੀ ਹੋ ਗਿਆ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕੇਰਲਾ ਦਾ ਜ਼ਿਲ੍ਹਾ ਪਲੱਕੜ, ਇਸ ਦੇ ਅਧੀਨ ਪੈਂਦਾ ਥਾਣਾ ਪਟਾਂਬੀ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਅੰਪੁਰਾ। ਇੱਥੋਂ ਦੀ ਰਹਿਣ ਵਾਲੀ ਸਫੀਨਾ ਆਪਣੇ ਘਰੋਂ ਨਿਕਲਦੀ ਹੈ ਤੇ ਇਹਨਾਂ ਦੇ ਨੌਕਰ ਦਾ ਘਰ ਰਸਤੇ ਦੇ ਵਿੱਚ ਹੁੰਦਾ ਹੈ, ਜਿਸ ਦਾ ਨਾਂ ਰੇਜੀ ਕੁਮਾਰ ਉਰਫ ਰੇਜੀ ਹੁੰਦਾ ਹੈ। ਉਸ ਦੇ ਘਰ ਨੂੰ ਜਿੰਦਾ ਲੱਗਿਆ ਹੁੰਦਾ ਹੈ। ਹੁਣ ਦੂਸਰਾ ਦਿਨ ਆ ਜਾਂਦਾ ਹੈ, ਜਾਣੀ 22 ਜੁਲਾਈ ਆ ਜਾਂਦੀ ਹੈ। 22 ਜੁਲਾਈ ਨੂੰ ਵੀ ਇਹ ਦੇਖਦੀ ਹੈ ਕਿ ਰੇਜੀ ਦੇ ਘਰ ਨੂੰ ਜਿੰਦਾ ਲੱਗਿਆ ਹੋਇਆ। ਇਸ ਦੇ ਪਤੀ ਦਾ ਨਾਂ ਅਬੂ ਬਕਰ ਸੀ। ਹੁਣ 23 ਜੁਲਾਈ ਆ ਜਾਂਦੀ ਹੈ। 23 ਜੁਲਾਈ ਨੂੰ ਇਹ ਦੇਖਦੀ ਹੈ ਕਿ ਉਸ ਦੇ ਘਰ ਦਾ ਜਿੰਦਾ ਖੁੱਲ੍ਹਾ ਗਾ, ਦਰਵਾਜ਼ਾ ਅੰਦਰੋਂ ਲੱਗਿਆ ਹੋਇਆ। ਇਹ ਦਰਵਾਜ਼ਾ ਖੜਕਾਉਂਦੀ ਹੈ ਪਰ ਕੋਈ ਵੀ ਅੰਦਰੋਂ ਨਹੀਂ ਬੋਲਦਾ, ਨਾ ਹੀ ਦਰਵਾਜ਼ਾ ਖੁੱਲ੍ਹਦਾ। ਇਸ ਨੂੰ ਗੁੱਸਾ ਆ ਜਾਂਦਾ ਹੈ ਤੇ ਇਹ ਆਪਣੇ ਪਤੀ ਕੋਲ ਆਉਂਦੀ ਹੈ ਤੇ ਕਹਿੰਦੀ ਹੈ ਕਿ ਜੋ ਤੁਹਾਡਾ ਨੌਕਰ ਹੈ ਉਸ ਦੇ ਤੁਸੀਂ ਚੱਜ ਦੇਖੋ ਕਿੱਦਾਂ ਦੇ ਨੇ। ਪਹਿਲਾਂ ਤਾਂ ਉਹ ਕਈ ਦਿਨ ਗਾਇਬ ਰਿਹਾ, ਉਸ ਦੇ ਘਰ ਨੂੰ ਜਿੰਦਾ ਲੱਗਿਆ ਰਿਹਾ। ਹੁਣ ਉਹ ਘਰ ਦੇ ਅੰਦਰ ਹੈ ਪਰ ਉਸ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਂ ਆਵਾਜ਼ਾਂ ਵੀ ਮਾਰੀਆਂ, ਮੈਂ ਦਰਵਾਜ਼ਾ ਵੀ ਖੜਕਾਇਆ, ਪਰ ਉਸ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਹੁਣ ਅਬੂ ਬਕਰ ਖੁਦ ਜਾਂਦਾ ਹੈ, ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀ ਰੇਜੀ ਕੁਮਾਰ ਉਰਫ ਰੇਜੀ, ਜੋ ਕਿ ਅਬੂ ਬਕਰ ਦਾ ਨੌਕਰ ਸੀ। 7000 ਰੁਪਏ ਤੇ ਇਹ ਅਬੂ ਬਕਰ ਕੋਲ ਨੌਕਰੀ ਕਰਦਾ ਸੀ ਤੇ BSc ਇਸ ਨੇ ਕੀਤੀ ਹੋਈ ਸੀ। ਅਬੂ ਬਕਰ ਹੁਣ ਇਹ ਦਰਵਾਜ਼ਾ ਖੜਕਾਉਂਦਾ, ਇਸ ਦੇ ਘਰ ਦੇ ਦਰਵਾਜ਼ੇ ਨੂੰ ਖੜਕਾਇਆ ਜਾਂਦਾ ਤੇ ਇਸ ਨੂੰ ਆਵਾਜ਼ਾਂ ਮਾਰੀਆਂ ਜਾਂਦੀਆਂ, ਪਰ ਅੰਦਰੋਂ ਕੋਈ ਵੀ ਨਹੀਂ ਬੋਲਦਾ। ਹੁਣ ਅਬੂ ਬਕਰ ਇੱਥੇ ਖੜ ਕੇ ਰੌਲਾ ਪਾਉਂਦਾ ਤਾਂ ਆਸੇ-ਪਾਸੇ ਦੇ ਜੋ ਲੋਕ ਸੀ ਉਹ ਇੱਥੇ ਇਕੱਠੇ ਹੋ ਜਾਂਦੇ ਨੇ। ਬਾਰ-ਬਾਰ ਦਰਵਾਜ਼ਾ ਖੜਕਾਇਆ ਜਾਂਦਾ ਪਰ ਦਰਵਾਜ਼ਾ ਕੋਈ ਨਹੀਂ ਖੋਲ੍ਹਦਾ। ਹੁਣ ਕੋਈ ਬੰਦਾ ਪੁਲਿਸ ਨੂੰ ਕਾਲ ਕਰ ਦਿੰਦਾ ਹੈ।
ਤਾਂ ਮੌਕੇ ਤੇ ਪੁਲਿਸ ਆ ਜਾਂਦੀ ਹੈ। ਪੁਲਿਸ ਆ ਕੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਨਾਲ ਲੈ ਕੇ ਇਸ ਘਰ ਦੇ ਦਰਵਾਜ਼ੇ ਨੂੰ ਤੋੜ ਦਿੰਦੀ ਹੈ। ਤੋੜ ਕੇ ਜਦੋਂ ਅੰਦਰ ਦਾਖਲ ਹੁੰਦੇ ਆ ਤਾਂ ਜੋ ਮੰਜ਼ਰ ਉਹ ਦੇਖਦੇ ਆ, ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਘਰ ਦੇ ਵਿੱਚ ਇੱਕ 12 ਸਾਲਾਂ ਦੀ ਕੁੜੀ ਦੀ ਲਾਸ਼ ਅਤੇ ਇੱਕ 9 ਸਾਲ ਦੀ ਕੁੜੀ ਦੀ ਲਾਸ਼ ਸੀ, ਜੋ ਕਿ ਰੇਜੀ ਕੁਮਾਰ ਉਰਫ ਰੇਜੀ ਦੀਆਂ ਸੀ। ਹੁਣ ਇਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਤਾ ਜਾਂਦਾ ਹੈ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਤੇ ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਰੇਜੀ ਕਿੱਥੇ ਹੈ, ਉਸ ਦੀ ਪਤਨੀ ਤੇ ਉਸ ਦਾ 10 ਸਾਲਾ ਬੇਟਾ ਤੇ ਉਸ ਦੀ 3 ਸਾਲਾ ਬੇਟੀ ਕਿੱਥੇ ਹੈ। ਪੁਲਿਸ ਹੁਣ ਤਫਤੀਸ਼ ਕਰਦੀ ਆ, ਪੁੱਛਗਿੱਛ ਕਰਦੀ ਹੈ। ਜੋ ਰੇਜੀ ਸੀ ਉਹ ਇੱਥੋਂ ਤਕਰੀਬਨ 180 ਕਿਲੋਮੀਟਰ ਦੂਰ ਇੱਕ ਇਲਾਕੇ ਦਾ ਰਹਿਣ ਵਾਲਾ ਸੀ। ਹੁਣ ਪੁਲਿਸ ਉੱਥੇ ਜਾ ਕੇ ਵੀ ਰੇਜੀ ਦੀ ਤਲਾਸ਼ ਕਰਦੀ ਹੈ, ਪਰ ਰੇਜੀ ਨਹੀਂ ਮਿਲਦਾ। ਹੁਣ ਪੁਲਿਸ ਇਹਨਾਂ ਕੁੜੀਆਂ ਦੇ ਸਕੂਲ ਦੇ ਵਿੱਚ ਜਾਂਦੀ ਹੈ ਜਿੱਥੇ ਇਹ ਪੜ੍ਹਦੀਆਂ ਸੀ, ਤਾਂ ਸਕੂਲ ਵਾਲੇ ਦੱਸਦੇ ਆ ਕਿ ਇਹਨਾਂ ਦਾ ਪਿਤਾ 22 ਜੁਲਾਈ 2008 ਨੂੰ ਸਕੂਲ ਵਿੱਚ ਆਇਆ ਸੀ ਤੇ ਉਸ ਨੇ ਕਿਹਾ ਸੀ ਕਿ ਇਹਨਾਂ ਕੁੜੀਆਂ ਦੀ ਮਾਂ ਮਰ ਗਈ, ਜਾਣੀ ਉਸ ਦੀ ਪਤਨੀ ਮਰ ਗਈ, ਇਸ ਕਾਰਨ ਇਹਨਾਂ ਕੁੜੀਆਂ ਨੂੰ ਉਸ ਨੇ ਲੈ ਕੇ ਜਾਣਾ। ਤਾਂ ਸਕੂਲ ਵਾਲਿਆਂ ਨੇ ਬਿਨਾਂ ਕੁਝ ਸੋਚੇ ਸਮਝੇ ਜੋ ਕੁੜੀਆਂ ਸੀ ਉਹ ਉਸ ਦੇ ਪਿਤਾ ਦੇ ਨਾਲ ਤੋਰ ਦਿੱਤੀਆਂ। ਤੇ ਹੁਣ ਪੁਲਿਸ ਜੋ ਰੇਜੀ ਦੀ ਪਤਨੀ ਸੀ, ਉਹ ਉਸ ਦਾ 10 ਸਾਲਾਂ ਦਾ ਮੁੰਡਾ ਅਤੇ 3 ਸਾਲਾਂ ਦੀ ਕੁੜੀ, ਉਹਨਾਂ ਦੀ ਤਲਾਸ਼ ਕਰਦੀ ਹੈ ਕਿ ਆਖਰ ਉਹ ਕਿੱਥੇ ਗਈਆਂ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ ਬੇਬੀ ਨਾਂ ਦੀ ਔਰਤ ਹੈ, ਉਸ ਦੇ ਨਾਲ ਰੇਜੀ ਦੀਆਂ ਬੜੀਆਂ ਨਜ਼ਦੀਕੀਆਂ ਸੀ, ਤੁਸੀਂ ਉਸ ਨਾਲ ਗੱਲ ਕਰੋ, ਉਸ ਤੋਂ ਤੁਹਾਨੂੰ ਕੁਝ ਪਤਾ ਲੱਗ ਸਕਦਾ ਹੈ। ਤਾਂ ਹੁਣ ਪੁਲਿਸ ਬੇਬੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਤਾਂ ਬੇਬੀ ਦੱਸਦੀ ਹੈ ਕਿ ਹਾਂ, ਮੇਰੀਆਂ ਰੇਜੀ ਦੇ ਨਾਲ ਨਜ਼ਦੀਕੀਆਂ ਸੀ, ਅਸੀਂ ਇੱਕ ਦੂਜੇ ਨਾਲ ਪਤੀ ਪਤਨੀ ਵਾਂਗ ਰਹਿੰਦੇ ਸੀ, ਅਸੀਂ ਦਿਨ ਵਿੱਚ ਕਈ ਵਾਰ ਇੱਕ ਦੂਜੇ ਨਾਲ ਗੱਲ ਵੀ ਕਰਦੇ ਸੀ, ਪਰ ਮੈਨੂੰ ਇਹ ਨਹੀਂ ਪਤਾ ਕਿ ਰੇਜੀ ਕਿੱਥੇ ਹੈ। ਤੇ ਉਸ ਨੇ ਇਹ ਵੀ ਦੱਸਿਆ ਕਿ ਰੇਜੀ ਨੇ ਆਪਣੀ ਪਤਨੀ ਨਾਲ 5 ਸਾਲ ਤੋਂ ਸਰੀਰਕ ਸੰਬੰਧ ਨਹੀਂ ਬਣਾਏ ਸੀ, ਪਰ ਉਸ ਦੀ 3 ਸਾਲਾਂ ਦੀ ਬੇਟੀ ਵੀ ਸੀ। ਰੇਜੀ ਇਸ ਗੱਲ ਤੋਂ ਬੜਾ ਉਦਾਸ ਰਹਿੰਦਾ ਸੀ ਤੇ ਇਸ ਗੱਲ ਤੋਂ ਵੀ ਉਦਾਸ ਰਹਿੰਦਾ ਸੀ ਕਿ ਉਸ ਨੇ BSc ਕੀਤੀ ਹੋਈ ਹੈ ਤੇ ਉਹ ਸਿਰਫ 7000 ਰੁਪਏ ਤੇ ਨੌਕਰੀ ਕਰ ਰਿਹਾ, ਉਸ ਨੂੰ ਕੋਈ ਚੰਗੀ ਨੌਕਰੀ ਨਹੀਂ ਮਿਲ ਰਹੀ। ਪੁਲਿਸ ਤਫਤੀਸ਼ ਜਾਰੀ ਰੱਖਦੀ ਹੈ ਤੇ 25 ਜੁਲਾਈ 2008 ਆ ਜਾਂਦਾ ਹੈ। 25 ਜੁਲਾਈ ਨੂੰ ਜਦੋਂ ਲੋਕ ਖੇਤਾਂ ਵੱਲ ਜਾ ਰਹੇ ਸੀ ਤਾਂ ਉਹਨਾਂ ਨੂੰ ਬਦਬੂ ਆਉਂਦੀ ਹੈ। ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਪੁਲਿਸ ਆ ਕੇ ਜਦੋਂ ਇੱਥੇ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਦੋ ਲਾਸ਼ਾਂ ਮਿਲਦੀਆਂ, ਰੇਜੀ ਦੇ 10 ਸਾਲਾਂ ਦੇ ਮੁੰਡੇ ਦੀ ਅਤੇ 3 ਸਾਲਾਂ ਦੀ ਕੁੜੀ ਦੀ। ਹੁਣ ਪੁਲਿਸ ਹੋਰ ਵੀ ਸਤਰਕ ਹੋ ਜਾਂਦੀ ਹੈ ਕਿ ਜੋ ਉਸ ਦੀ ਪਤਨੀ ਹੈ ਉਸ ਨੂੰ ਵੀ ਰੇਜੀ ਨੇ ਹੀ ਮਾਰਿਆ ਹੋਊਗਾ।
ਹੁਣ ਖੋਜੀ ਕੁੱਤੇ ਬੁਲਾਏ ਜਾਂਦੇ ਨੇ। ਖੋਜੀ ਕੁੱਤਿਆਂ ਦੇ ਨਾਲ ਤਫਤੀਸ਼ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ, ਤਾਂ ਜੋ ਰੇਜੀ ਦੀ ਪਤਨੀ ਹੁੰਦੀ ਹੈ ਉਸ ਦੀ ਲਾਸ਼ ਉਹਨਾਂ ਦੇ ਹੀ ਸੇਫਟੀ ਟੈਂਕ ਦੇ ਵਿੱਚੋਂ ਮਿਲਦੀ ਹੈ। ਹੁਣ ਇਹ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਹੁਣ ਰੇਜੀ ਦੀ ਤਲਾਸ਼ ਕੀਤੀ ਜਾਂਦੀ ਹੈ, ਕਿਉਂਕਿ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ ਕਿ ਇਹ ਜੋ ਕਤਲ ਹੋਏ ਨੇ ਇਹ ਰੇਜੀ ਨੇ ਹੀ ਕੀਤੇ ਨੇ। ਤਾਂ ਪੁਲਿਸ ਦੇ ਮੁਖਬਰ ਵੱਲੋਂ ਇਹ ਇਤਲਾਹ ਮਿਲਦੀ ਹੈ ਕਿ ਜੋ ਰੇਜੀ ਆ ਉਹ ਗਾਂਧੀ ਨਗਰ ਥਾਣੇ ਦੇ ਅਧੀਨ ਪੈਂਦੇ ਬੱਸ ਸਟੈਂਡ ਤੇ ਦੇਖਿਆ ਗਿਆ। ਹੁਣ ਪੁਲਿਸ ਉੱਥੇ ਪਹੁੰਚਦੀ ਹੈ। ਉੱਥੇ ਪਹੁੰਚਣ ਤੋਂ ਬਾਅਦ ਰੇਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਹੁਣ ਰੇਜੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਰੇਜੀ ਜੋ ਕਹਾਣੀ ਦੱਸਦਾ ਉਹ ਬੜੀ ਹੀ ਰੌਂਗਟੇ ਖੜੇ ਕਰਨ ਵਾਲੀ ਸੀ। ਰੇਜੀ ਦੱਸਦਾ ਕਿ ਮੈਂ ਆਪਣੀ ਪਤਨੀ ਦੇ ਨਾਲ ਪਿਛਲੇ 5 ਸਾਲਾਂ ਤੋਂ ਸਰੀਰਕ ਸੰਬੰਧ ਨਹੀਂ ਬਣਾਏ ਸੀ, ਪਰ ਉਸ ਦੇ ਕੋਲ 3 ਸਾਲਾਂ ਦੀ ਬੇਟੀ ਸੀ ਤੇ ਮੈਂ ਆਪਣੀ ਪਤਨੀ ਤੋਂ ਇਹੀ ਜਾਣਨਾ ਚਾਹੁੰਦਾ ਸੀ ਕਿ ਆਖਰ ਇਹ ਬੇਟੀ ਹੈ ਕਿਸ ਦੀ। ਤਾਂ 8 ਜੁਲਾਈ 2008 ਨੂੰ ਰਾਤ ਨੂੰ ਤਕਰੀਬਨ 11 11:30 ਵਜੇ ਰੇਜੀ ਆਪਣੀ ਪਤਨੀ ਨੂੰ ਪੁੱਛਦਾ ਕਿ ਇਹ ਕੁੜੀ ਕਿਸ ਦੀ ਹੈ, ਕਿਉਂਕਿ ਮੈਂ ਤਾਂ ਤੇਰੇ ਨਾਲ ਸੰਬੰਧ ਹੀ ਨਹੀਂ ਬਣਾਏ। ਤਾਂ ਇਹਨਾਂ ਦੇ ਵਿੱਚ ਤਕਰਾਰ ਹੋ ਜਾਂਦਾ ਹੈ। ਹੁਣ ਇਹ ਝਗੜਾ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ। ਰੇਜੀ ਆਪਣੀ ਪਤਨੀ ਦਾ ਗੁੱਸੇ ਦੇ ਨਾਲ ਗਲ ਘੁੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਲਪੇਟ ਕੇ ਸੇਫਟਿਕ ਟੈਂਕ ਦੇ ਵਿੱਚ ਸੁੱਟ ਦਿੰਦਾ ਹੈ। ਤੇ ਹੁਣ ਦਿਨ ਲੰਘਦੇ ਨੇ, 9, 10, 11, 12, 13 ਤਰੀਕ ਆ ਜਾਂਦੀ ਹੈ। 13 ਤਰੀਕ ਨੂੰ ਸਵੇਰੇ ਤਕਰੀਬਨ 4 ਵਜੇ ਜੋ ਰੇਜੀ ਹੁੰਦਾ ਹੈ ਉਹ ਆਪਣੀ ਜੋ 3 ਸਾਲਾਂ ਦੀ ਬੇਟੀ ਸੀ, ਜੋ ਉਸ ਨੂੰ ਲੱਗ ਰਿਹਾ ਸੀ ਕਿ ਇਹ ਮੇਰੀ ਨਹੀਂ, ਉਸ ਨੂੰ ਮਾਰ ਦਿੰਦਾ ਹੈ। ਜਦੋਂ ਰੇਜੀ ਉਸ ਬੇਟੀ ਨੂੰ ਮਾਰ ਰਿਹਾ ਹੁੰਦਾ ਹੈ ਤਾਂ ਜੋ 10 ਸਾਲਾਂ ਦਾ ਬੇਟਾ ਹੁੰਦਾ ਉਸ ਦੀ ਅੱਖ ਖੁੱਲ ਜਾਂਦੀ ਹੈ। ਤਾਂ ਹੁਣ ਰੇਜੀ ਆਪਣੇ ਬੇਟੇ ਨੂੰ ਵੀ ਮਾਰ ਦਿੰਦਾ ਹੈ ਤੇ ਇਹਨਾਂ ਦੀਆਂ ਲਾਸ਼ਾਂ ਨੂੰ ਖੇਤਾਂ ਦੇ ਵਿੱਚ ਸੁੱਟ ਆਉਂਦਾ, ਜੰਗਲ ਵੱਲ ਸੁੱਟ ਆਉਂਦਾ। ਫਿਰ ਸਮਾਂ ਲੰਘਦਾ ਤੇ ਤਰੀਕ ਆ ਜਾਂਦੀ ਹੈ 22 ਜੁਲਾਈ 2008। 22 ਜੁਲਾਈ 2008 ਨੂੰ ਰੇਜੀ ਆਪਣੀਆਂ ਬੇਟੀਆਂ ਨੂੰ ਸਕੂਲ ਦੇ ਵਿੱਚੋਂ ਲੈ ਕੇ ਆਉਂਦਾ ਹੈ ਤੇ 23 ਜੁਲਾਈ 2008 ਦੀ ਸਵੇਰ ਤਕਰੀਬਨ 3 3:30 ਵਜੇ ਇਹ ਪਹਿਲਾਂ ਆਪਣੀ 12 ਸਾਲਾਂ ਦੀ ਬੇਟੀ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ ਤੇ ਇਸ ਦੀ ਨੀਅਤ ਵਿਗੜ ਜਾਂਦੀ ਹੈ ਤੇ ਇਹ ਪਹਿਲਾਂ ਉਸ ਨਾਲ ਬਲਾਤਕਾਰ ਕਰਦਾ ਹੈ ਤੇ ਫਿਰ ਉਸ ਦਾ ਗਲ ਘੁੱਟ ਦਿੰਦਾ ਹੈ। ਇਹ ਜੋ ਮੰਜ਼ਰ ਸੀ ਇਹ ਇਸ ਦੀ 9 ਸਾਲਾਂ ਦੀ ਬੇਟੀ ਵੀ ਦੇਖ ਰਹੀ ਸੀ। ਉਸ ਤੋਂ ਬਾਅਦ ਇਹ ਆਪਣੀ ਬੇਟੀ ਜੋ 9 ਸਾਲਾਂ ਦੀ ਹੁੰਦੀ ਆ ਉਸ ਦਾ ਵੀ ਗਲ ਘੁੱਟ ਦਿੰਦਾ ਹੈ ਤੇ ਇੱਥੋਂ ਇਹ ਫਰਾਰ ਹੋ ਜਾਂਦਾ ਹੈ। ਪੋਸਟਮਾਰਟਮ ਤੋਂ ਵੀ ਇਹ ਗੱਲ ਪ੍ਰੂਵ ਹੋ ਜਾਂਦੀ ਹੈ ਕਿ ਜੋ ਰੇਜੀ ਦੀ ਬੇਟੀ ਸੀ ਉਸ ਨਾਲ ਰੇਜੀ ਨੇ ਹੀ ਬਲਾਤਕਾਰ ਕੀਤਾ ਸੀ। ਜਿਵੇਂ ਮੈਂ ਤੁਹਾਨੂੰ ਸ਼ੁਰੂ ਵਿੱਚ ਦੱਸਿਆ ਸੀ ਕਿ ਬੰਦੇ ਦੇ ਅੰਦਰ ਹੀ ਇੱਕ ਚੰਗਾ ਇਨਸਾਨ ਆ ਤੇ ਬੰਦੇ ਦੇ ਅੰਦਰ ਹੀ ਸ਼ੈਤਾਨ ਹੈ। ਕਿਵੇਂ ਰੇਜੀ ਸ਼ੈਤਾਨ ਬਣ ਗਿਆ ਤੇ ਉਸ ਨੇ ਆਪਣੀ 12 ਸਾਲਾਂ ਦੀ ਬੇਟੀ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਦਾ ਕਤਲ ਕਰ ਦਿੱਤਾ ਗਿਆ।
ਤੇ ਹੁਣ ਇਸ ਨੇ ਆਪਣਾ ਸਾਰਾ ਪਰਿਵਾਰ ਖਤਮ ਕਰ ਦਿੱਤਾ ਸੀ ਤੇ ਫਿਰ ਇਸ ਨੂੰ ਕੇਸ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਸ ਉੱਪਰ ਕੇਸ ਚੱਲਦਾ ਹੈ ਤੇ 2010 ਦੇ ਵਿੱਚ ਇਸ ਨੂੰ ਨਿਚਲੀ ਅਦਾਲਤ ਤੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਫਿਰ ਇਹ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ ਹੈ। ਤਾਂ 14 ਨਵੰਬਰ 2014 ਨੂੰ ਰੇਜੀ ਦੀ ਇਹ ਜੋ ਫਾਂਸੀ ਹੁੰਦੀ ਹੈ, ਇਸ ਨੂੰ ਬਰਕਰਾਰ ਰੱਖਿਆ ਜਾਂਦਾ ਹੈ। ਤੇ ਹੁਣ ਆ ਜਾਂਦਾ ਹੈ 22 ਅਪ੍ਰੈਲ 2025। ਬਚਾਅ ਪੱਖ ਦਾ ਵਕੀਲ ਕਹਿੰਦਾ ਹੈ ਕਿ ਰੇਜੀ ਨੂੰ 17-18 ਸਾਲ ਹੋ ਗਏ ਜੇਲ੍ਹ ਦੇ ਵਿੱਚ ਤੇ ਇਸ ਦਾ ਜੋ ਚਾਲ ਚੱਲਣ ਆ ਉਹ ਬੜਾ ਵਧੀਆ ਹੈਗਾ, ਤਾਂ ਕਰਕੇ ਇਸ ਦੀ ਜੋ ਮੌਤ ਦੀ ਸਜ਼ਾ ਗੀ ਉਸ ਨੂੰ ਮਾਫ ਕੀਤਾ ਜਾਵੇ। ਅਦਾਲਤ ਜਦੋਂ ਇਹ ਗੱਲਾਂ ਸੁਣਦੀ ਆ, ਦਲੀਲਾਂ ਸੁਣਦੀ ਹੈ, ਤੇ ਵਕੀਲ ਨੇ ਇਹ ਵੀ ਕਿਹਾ ਕਿ ਇਸ ਦਾ ਕੋਈ ਕ੍ਰਿਮੀਨਲ ਟਰੈਕ ਰਿਕਾਰਡ ਨਹੀਂ, ਨਾ ਹੀ ਇਸ ਨੇ ਜੇਲ੍ਹ ਵਿੱਚ ਐਦਾਂ ਦਾ ਕੁਝ ਕੀਤਾ, ਤਾਂ ਇਸ ਦੀ ਜੋ ਫਾਂਸੀ ਦੀ ਸਜ਼ਾ ਹੁੰਦੀ ਆ ਉਸ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ। ਤੇ ਅਦਾਲਤ ਨੇ ਇਹ ਕਿਹਾ ਕਿ ਇਸ ਨੂੰ ਓਨਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਜਿੰਨਾ ਸਮਾਂ ਇਸ ਦੀ ਮੌਤ ਨਹੀਂ ਹੋ ਜਾਂਦੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਕਿੱਦਾਂ ਦੀਆਂ ਘਟਨਾਵਾਂ ਘਟ ਰਹੀਆਂ, ਕਿਵੇਂ ਇੱਕ ਪਿਤਾ ਨੇ ਆਪਣਾ ਸਾਰਾ ਪਰਿਵਾਰ ਹੀ ਖਤਮ ਕਰ ਲਿਆ, ਇੱਥੋਂ ਤੱਕ ਕਿ ਆਪਣੀ 12 ਸਾਲਾਂ ਦੀ ਬੇਟੀ ਦਾ ਬਲਾਤਕਾਰ ਕਰ ਦਿੱਤਾ। ਕਿਵੇਂ ਉਸ ਦੇ ਸਿਰ ਉੱਪਰ ਇਹ ਸ਼ੈਤਾਨ ਹਾਵੀ ਹੋ ਗਿਆ, ਉਸ ਨੂੰ ਇਹ ਵੀ ਨਹੀਂ ਲੱਗਿਆ ਕਿ ਇਹ ਤਾਂ ਮੇਰੀ ਬੇਟੀ ਹੈ, ਕਿਉਂਕਿ ਉਸ ਨੂੰ ਆਪਣੀ 3 ਸਾਲਾਂ ਦੀ ਜੋ ਬੇਟੀ ਸੀ, ਜੋ ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਨਹੀਂ, ਕਿਉਂਕਿ ਉਸ ਨੇ ਆਪਣੀ ਪਤਨੀ ਦੇ ਨਾਲ 5 ਸਾਲਾਂ ਤੋਂ ਸੰਬੰਧ ਨਹੀਂ ਬਣਾਏ ਸੀ, ਜੋ ਉਸ ਦਾ ਕਹਿਣਾ ਸੀ, ਉਸ ਦੇ ਪਿੱਛੇ ਉਸ ਨੇ ਆਪਣਾ ਸਾਰਾ ਪਰਿਵਾਰ ਖਤਮ ਕਰ ਲਿਆ ਤੇ ਜੋ ਮਾਸੂਮ ਬੇਟੀਆਂ ਸੀ, ਮਾਸੂਮ ਬੇਟਾ ਸੀ, ਉਹਨਾਂ ਦੀ ਵੀ ਹੱਤਿਆ ਕਰ ਦਿੱਤੀ ਤੇ 12 ਸਾਲਾਂ ਦੀ ਬੇਟੀ ਦੇ ਨਾਲ ਖੁਦ ਹੀ ਬਲਾਤਕਾਰ ਕਰ ਦਿੱਤਾ। ਦੇਖੋ ਕਿੱਦਾਂ ਦਾ ਉਹ ਮੰਜ਼ਰ ਹੋਊ, ਕਿੱਦਾਂ ਦਾ ਉਹ ਸਮਾਂ ਹੋਊ ਜਦੋਂ ਇੱਕ ਪਿਤਾ ਨੇ ਆਪਣੀ 12 ਸਾਲਾਂ ਮਾਸੂਮ ਨੂੰ ਹੀ ਨੋਚ ਲਿੱਤਾ ਤੇ ਉਹਨਾਂ ਦਾ ਉਸ ਤੋਂ ਬਾਅਦ ਗਲ ਘੋਟ ਕੇ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਿ ਰੇਜੀ ਨੂੰ ਜੋ ਅਦਾਲਤ ਨੇ ਫਾਂਸੀ ਦੀ ਸਜ਼ਾ ਬਦਲ ਕੇ ਉਮਰ ਕੈਦ ਦੀ ਸਜ਼ਾ ਦਿੱਤੀ ਹੈ, ਇਹ ਸਹੀ ਹੈ ਜਾਂ ਫਿਰ ਇਹੋ ਜਿਹੇ ਦਰਿੰਦਿਆਂ ਨੂੰ ਤਾਂ ਨਾਲ ਦੀ ਨਾਲ ਹੀ ਫਾਂਸੀ ਤੇ ਚੜਾ ਦੇਣਾ ਚਾਹੀਦਾ? ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।